ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਲਾਡਲੀਆਂ ਦੇ ਵਿੱਚ ਦੇਖਿਆ ਸੀ ਕਿ ਉਹਨਾਂ ਨੇ ਘਰ ਵਿੱਚ ਕੰਧ ਕਰਨ ਲਈ ਮਿਸਤਰੀ ਵੀ ਬੁਲਾ ਲਏ ਨੇ ਤੇ ਮਿਸਤਰੀਆਂ ਨੂੰ ਬੁਲਾ ਕੇ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਕੰਮ ਬੜਾ ਹੌਲੀ ਕਰਦੇ ਜੇ, ਜਲਦੀ ਜਲਦੀ ਕਰੋ ਤੇ ਚੰਗੀ ਰੇਤਾ ਸੀਮਿੰਟ ਪਾਇਆ ਜੇ ਤਾਂ ਜੋ ਇਹ ਕੋਈ ਕੱਚੀ ਕੰਧ ਨਾ ਹੋਵੇ, ਪੂਰੀ ਪੱਕੀ ਹੋਵੇ। ਤੇ ਉਧਰ ਮਿੰਦਾ ਤੇ ਉਸ ਦੀ ਪਤਨੀ ਬੈਠੇ ਦੇਖ ਰਹੇ ਹੁੰਦੇ ਹਨ ਕਿ ਇਹਨਾਂ ਨੂੰ ਕਿੱਡੀ ਕਾਹਲੀ ਹੈਗੀ ਏ ਕੰਧ ਕਰਨ ਦੀ। ਇਸੇ ਤਰ੍ਹਾਂ ਫਿਰ ਉਹ ਦੁਬਾਰਾ ਮਿਸਤਰੀ ਨੂੰ ਝਿੜਕਦੇ ਨੇ ਤੇ ਮਿਸਤਰੀ ਅੱਗੋਂ ਕਹਿੰਦਾ ਹੈ ਕਿ ਹੁਣ ਪਹਿਲਾਂ ਸਾਰਾ ਕੰਮ, ਠੰਡ ਕਰਕੇ ਹੱਥ ਕੰਮ ਨਹੀਂ ਕਰਦੇ ਤੇ ਪਹਿਲਾਂ ਸਾਰਾ ਸਮਾਨ ਤਿਆਰ ਕਰਨਾ ਪੈਂਦਾ ਹੈ। ਤੇ ਫਿਰ ਫਿਰ ਉੱਧਰ ਹੀ ਉਹ ਕਹਿੰਦਾ ਹੈ ਕਿ ਕਦੇ ਤੁਸੀਂ ਕਹਿ ਦਿੰਦੇ ਜੇ ਪੌੜੀਆਂ ਦੇਖ ਲਾ, ਛੱਤ ਦੇਖ ਲਾ, ਉਹ ਦੇਖ ਲਾ, ਫਿਰ ਕਿਸ ਤਰ੍ਹਾਂ ਕੰਮ ਨੂੰ ਹੋਵੇਗਾ ਸ਼ੁਰੂ? ਇਸੇ ਤਰ੍ਹਾਂ ਕਰਦਿਆਂ ਹੋਇਆ ਉਹ ਕਹਿੰਦਾ, ਹੋਰ ਤੈਨੂੰ ਕੁਛ ਵੀ ਵੇਖਣ ਦੀ ਲੋੜ ਨਹੀਂ। ਅਮਨਾ ਕਹਿੰਦਾ ਕਹਿੰਦਾ ਬਸ ਤੂੰ ਆਪਦੇ ਕੰਮ ਵੱਲੇ ਧਿਆਨ ਦੇ, ਕੰਧ ਦਾ ਕੰਮ ਕਰ। ਤੇ ਉੱਧਰ ਹੀ ਉਹ ਬਲਜੀਤ ਨੂੰ ਕਹਿ ਦਿੰਦਾ ਹੈ ਕਿ ਇਹਨਾਂ ਨੂੰ ਇੱਕ ਇੱਕ ਕੱਪ ਹੋਰ ਚਾਹ ਦਾ ਬਣਾ ਕੇ ਪਿਆ। ਤੇ ਉਹ ਕਹਿੰਦਾ ਹੈ, ਨਹੀਂ, ਮੈਂ ਨਹੀਂ ਬਣਾ ਕੇ ਇਹ ਦੇਵਾਂਗੀ। ਤੇ ਘੜੀ ਮੁੜੀ ਚਾਹ ਮੰਗੀ ਜਾਂਦੇ ਨੇ, ਕਦੇ ਉਹ ਚਾਹ ਲਿਆ ਦਿਓ, ਕਦੇ ਐਂ ਕਰ ਦਿਓ, ਦੁੱਧ ਦਾ ਖੌਅ ਹੈਗੇ ਨੇ। ਉੱਧਰ ਉਹਨਾਂ ਦੀ ਮਾਂ ਕਹਿੰਦੀ ਹੈ ਕਿ ਮੈਂ ਇੱਥੋਂ ਬੂਹਾ ਰੱਖਣਾ ਹੈ ਇੰਨਾ, ਜਿਹੜੀ ਕਿ ਗੱਲ ਨਾ ਅਮਨਾ ਸੁਣਦਾ ਹੈ ਤੇ ਨਾ ਹੀ ਗੁਰਪ੍ਰੀਤ। ਉਹ ਕਹਿੰਦੇ ਹੈ ਕਿ ਮਾਤਾ, ਤੈਨੂੰ ਕਿੰਨੀ ਵਾਰੀ ਸਮਝਾਇਆ ਹੈ ਕਿ ਇੱਥੋਂ ਕੰਧ ਕੱਢਣੀ ਹੈ, ਤੂੰ ਕਿਉਂ ਨਹੀਂ ਪਿੱਛੇ ਹਟਦੀ? ਤੇ ਉੱਧਰ ਵੀ ਫਿਰ ਮਿੰਦੇ ਦੀ ਘਰਵਾਲੀ ਹਰਪ੍ਰੀਤ ਬੋਲਦੀ ਹੈ ਕਿ ਜੇ ਕਹਿੰਦੀ ਪਈ ਹੈ ਮਾਂ ਤਾਂ ਰੱਖ ਦਿਓ, ਕਿੱਡੀ ਕੁ ਗੱਲ ਹੈ। ਇੱਥੇ ਹੀ ਬਲਜੀਤ ਬੋਲਦੀ ਹੈ ਕਿ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ, ਨਾਲੇ ਤੁਸੀਂ ਅੱਡ ਗਏ ਹੋ ਗਏ ਜੇ ਤੇ ਹੁਣ ਨਾਲੇ ਇਹ ਗੱਲ ਕਰਦੇ ਪਏ ਜੇ ਕਿ ਇੱਧਰੋਂ ਗੇਟ ਰੱਖਣ ਦੀ, ਬਾਹਲੇ ਸਿਆਣੇ ਬਣਦੇ ਜੇ ਸਭ ਕੁਛ ਲੈ ਵੱਟ ਕੇ ਵੀ। ਇਸ ਤਰ੍ਹਾਂ ਕਰਕੇ ਫਿਰ ਉਹ ਖਿੱਚ ਕੇ ਮਾਂ ਨੂੰ ਪਾਸੇ ਕਰਦੇ ਹਨ ਤੇ ਮਾਂ ਪਾਸੇ ਨਹੀਂ ਹੁੰਦੀ ਤੇ ਹਾਰ ਕੇ ਥੱਲੇ ਬੈਠ ਜਾਂਦੀ ਹੈ। ਤੇ ਪਰ ਓਨਾ ਚਿਰ ਉਹਨਾਂ ਦੇ ਨਾਲ ਜੱਦੋ ਜਹਿਦ ਕਰਦੀ ਰਹਿੰਦੀ ਹੈ ਤੇ ਦੋਵੇਂ ਭਰਾ ਉਸ ਦੀ ਬਾਂਹ ਫੜ ਕੇ ਉਸ ਨੂੰ ਘਸੀੜਦੇ ਹੋਏ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਮਿੰਦਾ ਬੇਵੱਸ ਹੋ ਕੇ ਖੜ੍ਹਾ ਹੋਇਆ ਬਸ ਦੇਖ ਹੀ ਰਿਹਾ ਹੁੰਦਾ ਹੈ ਤੇ ਉਹ ਮਾਂ ਆਪਣੇ ਦੋਵਾਂ ਪੁੱਤਾਂ ਦੇ ਨਾਲ ਲੜਦੀ ਹੈ ਕਿ ਮੈਂ ਇੱਥੋਂ ਗੇਟ ਰੱਖਣਾ ਹੀ ਰੱਖਣਾ ਹੈ, ਜਿੱਥੇ ਕਿ ਉਸ ਦੀ ਹੀ ਚੱਲਦੀ ਨਹੀਂ ਤੇ ਉਸ ਨੂੰ ਉਹ ਜਦੋਂ ਥੱਲੇ ਬੈਠ ਜਾਂਦੀ ਹੈ ਤੇ ਉਸ ਨੂੰ ਦੋਵੇਂ ਭਰਾ ਘਸੀੜਦੇ ਹੋਏ ਦੂਜੇ ਪਾਸੇ ਲੈ ਜਾਂਦੇ ਨੇ ਤੇ ਮਿਸਤਰੀ ਨੂੰ ਕਹਿ ਦਿੰਦੇ ਨੇ ਕਿ ਤੂੰ ਕੰਧ ਕਰਨੀ ਸ਼ੁਰੂ ਕਰ। ਮਾਂ ਦੀ ਜਿੰਨੀ ਜੱਦੋ-ਜਹਿਦ ਹੁੰਦੀ ਹੈ ਤੇ ਉਹ ਨਹੀਂ ਕਰਨ ਦਿੰਦੀ ਤੇ ਫਿਰ ਲੰਮੇ ਪੈ ਜਾਂਦੀ ਹੈ ਕਿ ਲਓ ਹੁਣ ਕਰ ਲਓ ਮੇਰੇ ਉੱਤੇ ਕੰਧ। ਇਹ ਗੱਲਾਂ ਕਰਦੇ ਹੋਏ ਹੋਰ ਵੀ ਜ਼ਿਆਦਾ ਗੁਰਪ੍ਰੀਤ ਨੂੰ ਗੁੱਸਾ ਚੜ੍ਹਦਾ ਹੈ ਤੇ ਉੱਧਰ ਅਮਨਾ ਵੀ ਗੁਰਪ੍ਰੀਤ ਦੀ ਹਰ ਗੱਲ ਨੂੰ ਮੰਨਦਾ ਹੈ। ਤੇ ਮਿੰਦਾ ਕਹਿੰਦਾ ਹੈ ਕਿ ਮਾਂ, ਜਦੋਂ ਦਿਲਾਂ ਵਿੱਚ ਹੀ ਕੰਧਾਂ ਨਿਕਲ ਗਈਆਂ ਹੋਣ ਤਾਂ ਘਰ ਵਿੱਚ ਕੰਧਾਂ ਨਿਕਲਣ ਦਾ ਕੀ ਗੱਲ ਏ, ਤੂੰ ਪਾਸੇ ਹੋ ਜਾ ਤੇ ਕੰਧ ਕਰ ਲੈਣ ਦੇ, ਜਿਵੇਂ ਵੱਡਾ ਭਰਾ ਕਹਿੰਦਾ ਹੈ ਉਵੇਂ ਹੀ ਹੋਣ ਦੇ। ਉਹ ਕਹਿੰਦੀ ਹੈ ਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ, ਲੜਦੇ ਸੀ ਤੇ ਮੈਂ ਤੁਹਾਨੂੰ ਅਲੱਗ-ਅਲੱਗ ਕਮਰਿਆਂ ਵਿੱਚ ਬੰਦ ਕਰ ਦਿੰਦੀ ਸਾਂ ਤੇ ਮੈਂ ਕਦੇ ਘਰ ਵਿੱਚ ਕੰਧ ਨਹੀਂ ਸੀ ਕੀਤੀ ਕਿ ਹਾਂ, ਤੇ ਹੁਣ ਵੀ ਜੇ ਕੰਧ ਹੋ ਗਈ ਤੇ ਤੁਸੀਂ ਬਿਲਕੁਲ ਵੀ ਇੱਕ ਦੂਜੇ ਨੂੰ ਬੋਲਣੋਂ ਬੁਲਾਉਣੋਂ ਜਾਓਗੇ। ਉਹ ਕਹਿੰਦਾ ਜਦੋਂ ਦਿਲਾਂ ਦੇ ਵਿੱਚ ਕੰਧਾਂ ਹੋ ਜਾਣ ਤੇ ਫਿਰ ਇਹਨਾਂ ਦੀ ਲੋੜ ਨਹੀਂ। ਉੱਥੇ ਹੀ ਗੁਰਪ੍ਰੀਤ ਤੇ ਅਮਨਾ ਜ਼ੋਰ ਦੀ ਬੋਲਦੇ ਹੋਏ ਆਉਂਦੇ ਨੇ ਤੇ ਮਾਂ ਨੂੰ ਘੜੀਸ ਕੇ ਦੂਸਰੇ ਪਾਸੇ ਲੈ ਜਾਂਦੇ ਨੇ ਤੇ ਉਸ ਨੂੰ ਮੰਜੇ ਦੇ ਉੱਤੇ ਬਿਠਾ ਦਿੰਦੇ ਨੇ ਤੇ ਕਹਿੰਦੇ ਨੇ, ਇੱਥੇ ਬੈਠ ਕੇ ਦੇਖ ਅਸੀਂ ਕਿਸ ਤਰ੍ਹਾਂ ਕੰਧ ਕਰਾਉਣੇ ਆ, ਹੁਣ ਜੇ ਤੂੰ ਵਿੱਚ ਆਈ ਤੇ ਆਪਦਾ ਹਿਸਾਬ ਲਾ ਲਈਂ। ਇਸ ਤਰ੍ਹਾਂ ਮਾਂ ਨੂੰ ਕੁੱਦ-ਕੁੱਦ ਕੇ ਪੈਂਦੇ ਨੇ ਤੇ ਇਹ ਸਭ ਕੁਛ।
ਉਹ ਫਿਰ ਫਿਰ ਦੁਬਾਰਾ ਉੱਠ ਕੇ ਕਰਨ ਲੱਗ ਪੈਂਦੀ ਹੈ ਕਿ ਹਾਂ, ਜਦੋਂ ਉਹ ਚਾਰ ਪੰਜ ਇੱਟਾਂ ਰੱਖਦੇ ਹੈ ਅਤੇ ਉਸੇ ਟਾਈਮ ਫਿਰ ਆਣ ਕੇ ਉਹਨਾਂ ਨੂੰ ਇੱਟਾਂ ਨੂੰ ਜ਼ੋਰ ਦੀ ਮਾਰਦੀ ਹੈ ਲੱਤਾਂ 'ਤੇ, ਉੱਥੇ ਪਹਿਲੀ ਜਿਹੜੀ ਹੁੰਦੀ ਹੈ ਉਹ ਨਹੀਂ ਕਰਨ ਦਿੰਦੀ। ਅਤੇ ਇਹ ਦੇਖ ਕੇ ਫਿਰ ਉਹ ਮਿਸਤਰੀ ਨੂੰ ਗੁਰਪ੍ਰੀਤ ਇਸ਼ਾਰਾ ਕਰ ਦਿੰਦਾ ਹੈ ਕਿ ਹਾਂ ਕਿ ਗੇਟ ਰੱਖ ਦੇ। ਇਸੇ ਤਰ੍ਹਾਂ ਹੀ ਉਹ ਗੇਟ ਰੱਖ ਦਿੰਦਾ ਹੈ ਅਤੇ ਇਹ ਚੀਜ਼ ਦੇਖ ਕੇ ਮਿੰਦਾ ਅਤੇ ਉਸਦੀ ਮਾਂ ਨੂੰ ਥੋੜ੍ਹੀ ਜਿਹੀ ਤਾਂ ਸਕੂਨ ਮਿਲਦਾ ਹੈ ਕਿ ਕਮ ਸੇ ਕਮ ਘਰ ਵਿੱਚ ਪੂਰੀ ਕੰਧ ਤਾਂ ਨਹੀਂ ਹੋਣ ਲੱਗੀ, ਥੋੜ੍ਹਾ ਜਿਹਾ ਗੇਟ ਤਾਂ ਰਖੀਚਣ ਲੱਗਾ ਹੀ ਹੈ। ਇਸੇ ਤਰ੍ਹਾਂ ਆਪਾਂ ਦੂਸਰੇ ਪਾਸੇ ਦੇਖਦੇ ਹਾਂ ਕਿ ਜਿਹੜੀ ਮੰਨੂ ਦੀ ਨਾਨੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਹੁੰਦੀ ਹੈ ਅਤੇ ਮੰਨੂ ਦੇ ਘਰੋਂ ਉਸਦੇ ਨਾਨਾ ਅਤੇ ਉਸ ਦੀ ਮਾਸੀ ਮਾਸੜ ਆਉਂਦੇ ਨੇ ਅਤੇ ਉਹ ਆਣ ਕੇ ਆਪਦੀ ਮਾਂ ਦਾ ਹਾਲ ਚਾਲ ਪੁੱਛਦੇ ਨੇ ਅਤੇ ਉਹ ਆਪਣੀ ਪਤਨੀ ਨਾਲ ਗੱਲਾਂ ਕਰਦਾ ਹੈ ਅਤੇ ਨਾਲੇ ਹੀ ਉਸ ਨੂੰ ਮੰਨੂ ਦੀ ਗੱਲ ਯਾਦ ਆ ਜਾਂਦੀ ਹੈ ਕਿ ਮੰਨੂ ਕਹਿੰਦੀ ਸੀ ਕਿ ਨਾਨੀ ਠੀਕ ਨਹੀਂ ਰਹਿੰਦੀ, ਤੁਸੀਂ ਉਸ ਦਾ ਧਿਆਨ ਰੱਖਿਓ। ਇਹ ਗੱਲਾਂ ਉਸਦੇ ਮਨ ਵਿੱਚ ਵਾਰ-ਵਾਰ ਦੁਹਰਾ ਰਹੀਆਂ ਸੀ ਅਤੇ ਉਹ ਆਪਣੀ ਘਰਵਾਲੀ ਦਾ ਹੱਥ ਫੜ ਕੇ ਉਸ ਦੇ ਨਾਲ ਕੁਝ ਗੱਲਾਂ ਬਾਤਾਂ ਕਰਨਾ ਜਾ ਰਿਹਾ ਸੀ ਕਿ ਹਾਂ, ਮੈਂ ਇਸ ਦੇ ਨਾਲ ਕੁਝ ਗੱਲਾਂ ਕਰ ਲਾਂ, ਕਿਉਂਕਿ ਉਸ ਨੂੰ ਥੋੜ੍ਹਾ ਥੋੜ੍ਹਾ ਹੋ ਰਿਹਾ ਸੀ ਕਿ ਮੇਰੇ ਕੋਲ ਸ਼ਾਈਨ ਦੇ ਥੋੜ੍ਹੇ ਟਾਈਮ ਵਾਸਤੇ ਹੀ ਹੈ। ਇਸੇ ਤਰ੍ਹਾਂ ਹੀ ਫਿਰ ਉਸ ਨੂੰ ਸੌਂਦੀ ਹੋਈ ਨੂੰ ਦੇਖਦਾ ਹੈ ਅਤੇ ਉਹਨਾਂ ਦਾ ਜਵਾਈ ਕਹਿੰਦਾ ਹੈ ਕਿ ਬਾਹਰ ਆ ਜਾਓ। ਕਹਿੰਦਾ ਨਹੀਂ ਕਿ ਮੈਂ ਇਸ ਨੂੰ ਸੌਂਦੀ ਹੋਈ ਦੇਖਣਾ ਹੈ। ਦੂਜੇ ਪਾਸੇ ਮਿੰਦੇ ਦੀ ਭੈਣ ਦੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਉਸ ਦਾ ਧਿਆਨ ਆਪਣੇ ਭਰਾਵਾਂ ਦੇ ਵਿੱਚ ਹੀ ਰਹਿੰਦਾ ਹੈ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਅੱਡ ਅੱਡ ਹੋ ਗਏ ਨੇ ਅਤੇ ਇਸੇ ਕਰਕੇ ਹੀ। ਅਤੇ ਫਿਰ ਉਸ ਦਾ ਘਰ ਵਾਲਾ ਕਹਿੰਦਾ ਹੈ ਕਿ ਤੇਰਾ ਧਿਆਨ ਅੱਜ ਕੱਲ੍ਹ ਕਿੱਥੇ ਰਹਿੰਦਾ ਹੈ? ਫਿਰ ਉਹ ਦੱਸਦੀ ਹੈ ਕਿ ਮੇਰਾ ਧਿਆਨ ਤਾਂ ਉੱਥੇ ਹੀ ਰਹਿੰਦਾ। ਉਹ ਕਹਿੰਦਾ ਫਿਰ ਆਪਦਾ ਦਿਮਾਗ ਸੈੱਟ ਕਰ ਅਤੇ ਕੰਮਾਂ ਵੱਲ ਧਿਆਨ ਦੇ, ਸਾਰੀ ਦਿਹਾੜੀ ਉੱਥੇ ਹੀ ਨਾ ਧਿਆਨ ਲਾਈ ਜਾ। ਉਹ ਕਹਿੰਦੀ ਆਪਣੇ ਬੇਟੇ ਦਾ ਜਨਮ ਦਿਨ ਹੈ, ਕਿਉਂ ਨਾ ਆਪਾਂ ਮਿੰਦੇ ਵੀਰੇ ਨੂੰ ਸੱਦ ਲਈਏ। ਉਹ ਕਹਿੰਦਾ ਮਿੰਦਾ ਤੈਨੂੰ ਕੋਈ ਪਿਆਰ ਪਿਊਰ ਨਹੀਂ ਕਰਦਾ, ਮਿੰਦੇ ਨੇ ਬਸ ਆਪਣੇ ਵੱਡੇ ਭਰਾ ਦੇ ਸਾਹਮਣੇ ਠੁੱਕ ਬਣਾਉਣੀ ਸੀ, ਇਸ ਕਰਕੇ ਉਸਨੇ ਆਪਾਂ ਨੂੰ ਇਸਤੇਮਾਲ ਕੀਤਾ ਸੀ ਤਾਂ ਸੱਦਿਆ ਸੀ, ਇਹ ਹੋਰ ਤੈਨੂੰ ਕੋਈ ਉਹਦੇ ਨਾਲ ਬਾਹਲਾ ਉਸ ਨੂੰ ਲਾਡ ਪਿਆਰ ਨਹੀਂ ਹੈਗਾ। ਫਿਰ ਆਪਾਂ ਉੱਥੇ ਹੀ ਦੇਖਦੇ ਹਾਂ ਕਿ ਜਦੋਂ ਮਿੰਦੇ ਦੇ ਘਰ ਵਿੱਚ ਕੰਧ ਹੋ ਰਹੀ ਹੁੰਦੀ ਹੈ ਅਤੇ ਫਿਰ ਮਿੰਦਾ ਬਹੁਤ ਜ਼ੋਰ ਦੀ ਆਪਣੇ ਭਰਾਵਾਂ ਨੂੰ ਬੋਲਦਾ ਹੈ ਕਿ ਤੁਸੀਂ ਇਹ ਵੱਡੇ ਸਿਆਣੇ ਦਾ ਤਾਂ ਧਿਆਨ ਕਰੋ, ਤੁਸੀਂ ਉਸ ਦੇ ਵੱਲ ਤਾਂ ਦੇਖੋ, ਕਿਉਂ ਤੁਸੀਂ ਐਵੇਂ ਕਰ ਰਹੇ ਜੇ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਮਾਤਾ ਦੇ ਹੱਡੇ ਪੈਰ ਕਮਜ਼ੋਰ ਨੇ ਅਤੇ ਹੋਰ ਕਿਤੇ ਤੁਸੀਂ ਜਿੰਨੀ ਖਿੱਚ ਧੂਹ ਕਰਦੇ ਜੇ ਕਿਤੇ ਟੁੱਟ ਨਾ ਜਾਣ। ਉਹ ਕਹਿੰਦੀ ਮਿੰਦੇ ਪੁੱਤ ਇਹਨਾਂ ਨੂੰ ਕੋਈ ਨਹੀਂ ਹੈਗਾ, ਇਹਨਾਂ ਨੇ ਸਾਰੀਆਂ ਹੱਦਾਂ ਪਾਰ ਕਰ ਚੁੱਕੇ ਨੇ। ਫਿਰ ਇਸੇ ਤਰ੍ਹਾਂ ਹੀ ਉਸ ਨੇ ਬੂਹਾ ਰਖਵਾ ਲਿਆ ਹੁੰਦਾ ਅਤੇ ਕੰਧ ਵੀ ਕਹਿੰਦੀ ਹੈ ਕਿ ਹੁਣ ਬਸ ਇਸ ਤੋਂ ਉੱਪਰ ਨਹੀਂ ਹੋਵੇਗੀ, ਇਸ ਇੰਨੀ ਹੀ ਕੰਧ ਹੋਵੇਗੀ। ਫਿਰ ਇੱਥੇ ਬੇਵੱਸ ਹੋ ਕੇ ਵਿਚਾਰੀ ਬੈਠ ਜਾਂਦੀ ਹੈ ਅਤੇ ਰੋਣੇ ਧੋਣੇ ਕਰ ਰਹੀ ਹੁੰਦੀ ਹੈ ਅਤੇ ਉਹ ਮਿੰਦੇ ਤੋਂ ਆਪਣੀ ਮਾਂ ਦਾ ਇਹ ਹਾਲ ਦੇਖ ਨਹੀਂ ਹੁੰਦਾ ਅਤੇ ਬਹੁਤ ਤਰਸ ਆ ਰਿਹਾ ਹੁੰਦਾ ਹੈ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।